ਰੱਖੀ ਹੈ, ਕੀ ਹੈ ਸਾਰਾ?
ਪ੍ਰੈਸ ਕਾਨਫਰੰਸ ਖਾਸ ਕਰਕੇ ਗਰੀਬ ਪੇਰੈਂਟਸ ਦੇ ਬੱਚਿਆਂ ਦੇ ਲਈ ਰੱਖੀ ਗਈ ਹੈ ਕਿ ਜਿਸ ਤਰ੍ਹਾਂ ਤੁਸੀਂ ਜਾਣਦੇ ਹੋਵੋਗੇ ਕਿ ਸਤਿਕਾਰਯੋਗ ਪੰਜਾਬ ਔਰ ਹਰਿਆਣਾ ਹਾਈ ਕੋਰਟ ਨੇ ਇੱਕ ਆਰਡਰ ਕੀਤਾ ਹੈ ਕਿ ਸਾਰੇ ਪ੍ਰਾਈਵੇਟ ਸਕੂਲ ਪੱਚੀ ਪਰਸੈਂਟ ਸੀਟਾਂ ਪਹਿਲੀ ਕਲਾਸ ਦੇ ਵਿੱਚ ਗਰੀਬ ਬੱਚਿਆਂ ਦੇ ਲਈ ਰਾਖਵੀਂ ਰੱਖਣਗੇ, ਔਰ ਕੁਝ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਤਕਲੀਫ ਆ ਰਹੀ ਹੈ ਕਿ ਉਹਨਾਂ ਦੀਆਂ ਐਪਲੀਕੇਸ਼ਨਸ ਨਹੀਂ ਲਿੱਤੀ ਜਾ ਰਹੀਆਂ। ਇਸ ਲਈ ਅਸੀਂ ਆਹ ਇੱਕ ਫੋਨ ਨੰਬਰ ਵੀ ਦਿੱਤਾ ਹੈ, ਜਿਹਨੂੰ ਅਸੀਂ ਹੈਲਪਲਾਈਨ ਕਹਿ ਰਹੇ ਹਾਂ, ਕਿ ਇਸ ਫੋਨ ਇਹਦੇ ਨੰਬਰ ਤੇ ਤੁਸੀਂ WhatsApp ਕਰ ਸਕਦੇ ਹੋ ਜਾਂ ਫਿਰ ਇਹਦੇ ਤੇ ਈਮੇਲ ਕਰ ਸਕਦੇ ਹੋ ਕਿ ਮੈਂ ਇਸ ਸਕੂਲ 'ਚ ਗਿਆ ਸੀ ਪਰ ਸਾਡੀ ਐਪਲੀਕੇਸ਼ਨ ਨਹੀਂ ਲਿੱਤੀ ਗਈ। ਤੇ ਜੇ ਤੁਸੀਂ ਇਸ ਤਰੀਕੇ ਦੀ ਸਾਨੂੰ ਕੰਪਲੇਂਟ ਭੇਜਦੇ ਹੋ ਤੇ ਅਸੀਂ ਸਤਿਕਾਰਯੋਗ ਹਾਈ ਕੋਰਟ ਨੂੰ ਅਗਲੀ ਤਰੀਕ ਦੇ ਵਿੱਚ, ਸਤਾਈ ਤਰੀਕ ਨੂੰ ਅਸੀਂ ਇਹ ਉਹਨਾਂ ਦੇ ਅੱਗੇ ਲੈ ਕੇ ਆਵਾਂਗੇ। ਲੇਕਿਨ ਆਪ ਜੀ ਨੂੰ ਸਾਰਿਆਂ ਨੂੰ ਭਰਪੂਰ ਅਪੀਲ ਹੈ ਕਿ ਤੁਸੀਂ ਜ਼ਰੂਰ ਆਪਣੇ ਇੱਕ ਕਿਲੋਮੀਟਰ ਦੇ ਆਸੇ-ਪਾਸੇ ਦੇ ਕਿਸੇ ਵੀ ਪ੍ਰਾਈਵੇਟ ਸਕੂਲ ਜੋ ਤੁਹਾਨੂੰ ਪਸੰਦ ਹੈ, ਉੱਥੇ ਜਾ ਕੇ ਆਪਣੀ ਅਰਜ਼ੀ ਜ਼ਰੂਰ ਦਵਾਓ। ਔਰ ਜੇ ਤੁਹਾਡੀ ਅਰਜ਼ੀ ਨਹੀਂ ਉਹ ਮਨਜ਼ੂਰ ਕਰਦੇ, ਮਨਜ਼ੂਰ ਕਹਿੰਦੇ ਕਰਦੇ ਦਾ ਮਤਲਬ ਜੇ ਉਹ ਤੁਹਾਡੀ ਐਪਲੀਕੇਸ਼ਨ ਨਹੀਂ ਲੈਂਦੇ, ਤਾਂ ਸਾਨੂੰ ਦੱਸੋ ਔਰ ਸਤਾਈ ਤਰੀਕ ਤੱਕ ਇੰਤਜ਼ਾਰ ਕਰੋ। ਮੈਨੂੰ ਲੱਗਦਾ ਹੈ ਕਿ ਬਹੁਤ ਅੱਛਾ ਫੈਸਲਾ ਤੁਹਾਡੇ ਹੱਕ ਦੇ ਵਿੱਚ ਹਾਈ ਕੋਰਟ ਸੁਣਾਉਣ ਵਾਲੀ ਹੈ।
ਇਹ ਪੂਰੇ ਪੰਜਾਬ ਵਾਸੀਆਂ ਵਾਸਤੇ ਹੈ ਕਿ ਇਕੱਲੇ ਹੁਸ਼ਿਆਰਪੁਰ ਵਾਸਤੇ?
ਇਹ ਪੂਰੇ ਪੰਜਾਬ ਦੇ ਲਈ ਹੈ। ਪੂਰੇ ਪੰਜਾਬ ਦੇ ਵਿੱਚ ਹਰ ਤਰੀਕੇ ਦਾ ਪ੍ਰਾਈਵੇਟ ਅਨਏਡਡ ਸਕੂਲ ਦੇ ਲਈ ਇਹ ਇੰਸਟਰਕਸ਼ਨ ਲਾਗੂ ਰਹਿਣਗੀਆਂ।
ਠੀਕ ਹੈ।
ਕੀ ਕੋਈ ਮਾਮਲੇ ਇਦਾਂ ਦੇ ਸਾਹਮਣੇ ਆਏ ਹਜੇ ਤੱਕ ਕੋਈ?
ਨਹੀਂ, ਹਾਲੇ ਤਾਂ ਇੱਕ ਹਫਤਾ ਪਹਿਲਾਂ ਹੀ ਇਹ ਆਰਡਰ ਇਸ਼ੂ ਹੋਇਆ ਔਰ ਹਾਲੇ ਤਾਂ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਇੱਦਾਂ ਦਾ ਆਰਡਰ ਜਾਰੂ ਜਾਰੀ ਹੋ ਗਿਆ ਹੈ। ਤੇ ਅਸੀਂ ਜਾ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਅਸੀਂ ਚੰਡੀਗੜ੍ਹ ਪ੍ਰੈਸ ਕਾਨਫਰੰਸ ਕੀਤੀ ਸੀ, ਜਲੰਧਰ ਕੀਤੀ ਸੀ, ਹੁਣ ਤੁਹਾਡੇ ਕੋਲ ਕੀਤੀ ਹੈ, ਕੱਲ੍ਹ ਅੰਮ੍ਰਿਤਸਰ ਕਰਾਂਗੇ। ਸਾਡੇ ਕੋਲ ਜਿੰਨਾ ਵੀ ਜ਼ਰੀਆ ਹੈ, ਜਿੰਨਾ ਕਿ ਵੀ ਸਾਨੂੰ ਕੁਝ ਕਰ ਸਕਦੇ ਹਾਂ, ਉਹ ਸੇਵਾ ਕਰ ਰਹੇ ਹਾਂ। ਪਰ ਮੀਡੀਆ ਔਰ ਸਰਕਾਰ ਇਹਨੂੰ ਹੋਰ ਵੱਡੀ ਪਬਲਿਸਿਟੀ ਦੇਵੇ ਤਾਂ ਜੋ ਸਾਰੇ ਐਲੀਜੀਬਲ ਬੱਚਿਆਂ ਨੂੰ ਉਹਨਾਂ ਦੇ ਹੱਕ ਪਤਾ ਚੱਲ ਸਕਣ ਔਰ ਉਹ ਇਸ ਸਾਲ ਇਸ ਦੀ ਐਡਮਿਸ਼ਨ ਲੈ ਸਕਣ।
ਜੇ ਕੋਈ ਇਦਾਂ ਦਾ ਮਾਮਲਾ ਜੇ ਕੋਈ ਸਾਹਮਣੇ ਆਉਂਦਾ ਆ ਤਾਂ ਪਹਿਲਾ ਐਕਸ਼ਨ ਤੁਹਾਡਾ ਕੀ ਹੋਏਗਾ ਇਹਦਾ?
ਇਹ ਹਾਈ।
ਦੇਖੋ, ਜਿਹੜਾ ਵੀ ਮਾਮਲਾ ਆਉਂਦਾ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਹੈ ਕਿ ਅਸੀਂ ਸਾਰੇ ਦੇ ਸਾਰੇ ਇਕੱਠੇ ਕਰਕੇ ਸਤਾਈ ਮਾਰਚ ਨੂੰ ਇਸ ਦੀ ਅਗਲੀ ਸੁਣਵਾਈ ਹੈ ਹਾਈ ਕੋਰਟ ਦੇ ਵਿੱਚ, ਤੇ ਅਸੀਂ ਜ਼ਰੂਰ ਉਹਨਾਂ ਨੂੰ ਦੱਸਾਂਗੇ ਕਿ ਤੁਹਾਡੇ ਆਰਡਰਸ ਦੇ ਬਾਵਜੂਦ ਇਹ ਤਕਲੀਫਾਂ ਆ ਰਹੀਆਂ, ਔਰ ਮੈਨੂੰ ਯਕੀਨ ਹੈ ਕਿ ਉਹ ਇਸ ਤੇ ਸਖਤ ਕਾਰਵਾਈ ਕਰਨਗੇ।